ਲਓ ਜੀ ਵੀਰੋ, ਆਪਣੇ ਕੋਲੇ ਮੱਝ ਖੜੀ ਹੈ ਜੀ, ਚੌਥਾ ਸੂਆ ਜੀ ਇਹ, ਤੇ 8 ਕਿਲੋ ਡੰਗ ਦਾ ਦੁੱਧ ਪਿਛਲੇ ਸਾਲ ਦਾ ਰਿਕਾਰਡ ਸੀਗਾ, 8 ਕਿਲੋ ਡੰਗ ਦਾ ਜੀ। ਦੇਖੋ ਜੀ, ਚੌਥਾ ਸੂਆ ਸੀਗਾ ਤੇ ਬਹੁਤ ਵਧੀਆ ਦੇਖੋ ਜੀ ਕੁਆਲਿਟੀ ਦੀ ਸਿਰੇ ਦੀ ਝੋਟੀ ਹੈ। ਦੇਖੋ ਸਿੰਗ ਸੁੰਗ ਦੇਖੋ ਜੀ, ਬਹੁਤ ਵਧੀਆ ਦੇਖੋ। ਤੇ ਆਪਾਂ ਤੁਹਾਨੂੰ ਪਿੱਛੋਂ ਵੀ ਲੇਵਾ ਵੀ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਪਿਛਲੇ ਪਾਸੇ ਦੇਖੋ, ਪਿਛਲੇ ਸਾਲ ਬਾਈ 8 ਕਿਲੋ ਡੰਗ ਦਾ ਜਿਹੜਾ ਦੁੱਧ ਸੀਗਾ, ਰਿਕਾਰਡ ਸੀਗਾ ਬਾਈ ਕੋਲੇ। ਤੇ ਬਾਈ ਦਾ ਪਿੰਡ ਹੈਗਾ ਜੀ ਢਿੱਲਵਾਂ ਕਲਾਂ, ਤੇ ਬਾਈ ਦਾ ਨਾਮ ਹੈਗਾ ਜਗਜੀਤ ਸਿੰਘ ਜੀ, ਲਖਵੀਰ ਸਿੰਘ ਬਾਈ ਦਾ ਨਾਮ ਜੀ। ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਜਿਹੜਾ ਸਕਰੀਨ ਤੇ ਉੱਤੇ ਲਾ ਦਾਂਗੇ ਜੀ, ਤੇ ਬਾਈ ਨਾਲ ਸੰਪਰਕ ਕਰ ਲਓ ਜੀ। ਤੇ 8 ਕਿਲੋ ਡੰਗ ਦਾ ਦੁੱਧ ਸੀ ਬਾਈ ਜੀ, ਚੌਥਾ ਸੂਆ, ਤੇ ਪਿਛਲੇ ਸਾਲ ਬਾਈ ਜੀ ਕੱਟੀ ਸੀਗੀ। ਤੇ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ, ਬਹੁਤ ਵਧੀਆ ਥਣ, ਚਾਰੇ ਵਧੀਆ ਵੱਡੇ ਥਣ ਆ ਲੰਮੇ। ਤੇ ਬਾਕੀ ਸਕਰੀਨ ਤੇ ਚੱਲਦੇ ਨੰਬਰ ਤੇ ਬਾਈ ਨਾਲ ਸੰਪਰਕ ਕਰ ਲਓ। ਜੇਕਰ ਆਪਾਂ ਗੱਲ ਰੇਟ ਦੀ ਕਰੀਏ ਤਾਂ ਜੀ, ਰੇਟ ਇਹਦਾ 1,40,000 ਰੁਪਿਆ ਬਾਈ ਦੀ ਮੰਗ ਆ, ਤੇ ਬਾਕੀ ਬਾਈ ਮੌਕੇ ਤੇ ਜਿਹੜਾ ਮਾਣ ਤਾਣ ਕੀਤਾ ਜਾਊਗਾ। ਤੇ ਆਹ ਦੇਖੋ ਜੀ, ਰੰਗ ਰੁੰਗ ਤੁਸੀਂ ਦੇਖ ਸਕਦੇ ਹੋ ਜੀ। ਆਹ ਲਿਓ ਜੀ, ਸਿੰਗ ਸੁੰਗ ਦੇਖੋ ਵਧੀਆ ਪੂਰੇ ਕੁੰਡੇ ਆ। ਦੇਖੋ ਪੂਰੀ ਕਾਲੀ ਸ਼ਾਹ ਸੀਗੀ ਝੋਟੀ ਇਹ ਬਾਈ।